ਰਹਿਣ ਦਿਓ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪੀ ਸਾਧ ਸੰਗਤ ਜੀ, ਵੇਦਾਂ ਗ੍ਰੰਥਾਂ ਵਿੱਚ ਇਹ ਗੱਲ ਲਿਖੀ ਹੈ ਕਿ ਜਦੋਂ ਜਦੋਂ ਵਿਗਿਆਨ ਤਰੱਕੀ ਕਰਦਾ ਹੈ ਤਾਂ ਗਿਆਨ ਹੈ ਜਿਹੜਾ ਉਹ ਉਡਾਰੀ ਲਾ ਜਾਂਦਾ ਹੈ, ਗਿਆਨ ਨਹੀਂ ਰਹਿੰਦਾ। ਕਿਹੜਾ ਗਿਆਨ? ਕਿ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ। ਇਸ ਸਮੇਂ ਦੇ ਉੱਤੇ ਵਿਗਿਆਨ ਹੈ ਜਿਹੜਾ ਉਹ ਪੂਰਾ ਜ਼ੋਰਾਂ ਤੇ ਹੈ, ਸਾਰਿਆਂ ਦੇ ਹੱਥਾਂ ਵਿੱਚ ਸਾਰੀ ਦੁਨੀਆ ਹੈ। ਜਿੱਥੇ ਮਰਜ਼ੀ ਤੁਸੀਂ ਬੈਠੇ ਬਾਹਰਲੇ ਦੇਸ਼ਾਂ ਵਿੱਚ ਇਸ ਵਿਗਿਆਨ ਜ਼ਰੀਏ ਆਪਦੀ ਗੱਲਬਾਤ ਕਰ ਸਕਦੇ ਹੋ, ਪਰ ਗਿਆਨ ਹੈ ਜਿਹੜਾ ਉਹ ਨਹੀਂ ਹੈ। ਗਿਆਨ ਕੀ ਸੀ? ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ, ਉਹ ਅੱਜ ਨਹੀਂ ਹੈ। ਸਾਡੇ ਬਜ਼ੁਰਗਾਂ ਦੀ ਜੋ ਹਾਲਤ ਹੈ ਆਏ ਸਮੇਂ ਦੇ ਵਿੱਚ ਉਹ ਬੜੀ ਹੀ ਹੋਰ ਪ੍ਰਕਾਰ ਦੀ ਹੋਈ ਹੈ ਕਿ ਹਰ ਬੰਦਾ ਜਦੋਂ ਬਜ਼ੁਰਗ ਚਲੇ ਜਾਂਦੇ ਨੇ ਧਰਤੀ ਤੋਂ, ਉਦੋਂ ਤਾਂ ਪਾਠ ਵੀ ਕਰਾਉਂਦੇ ਹੈ, ਉਦੋਂ ਫਿਰ ਪੂਜਾ ਵੀ ਕਰਾਉਂਦੇ ਹੈ, ਵੱਡੇ ਵੱਡੇ ਲੰਗਰ ਲਾਉਂਦੇ ਨੇ, ਪਰ ਜਿਉਂਦੇ ਨੂੰ ਪਾਣੀ ਨਹੀਂ ਪੁੱਛਦੇ। ਉਸ ਤਰ੍ਹਾਂ ਦੀ ਕਵਿਤਾ ਹੇ ਇੰਜ ਸਰਵਣ ਕਰਨਾ ਜੀ।
ਹੋ ਗੱਲ ਸੁਣੋ ਨਰੋਈ ਐ, ਜਿਹੜੀ ਹਰ ਯੁਗ ਅੰਦਰ ਹੋਈ।
ਬੱਲੇ ਮੁੰਡਿਓ।
ਸਭ ਮਿੱਤਰ ਗਰਜਾਂ ਦੇ, ਬੇਲੀ ਨਹੀਂ ਕਿਸੇ ਦਾ ਕੋਈ। ਸਭ ਬੇਲੀ ਗਰਜਾਂ ਦੇ, ਬੇਲੀ ਨਹੀਂ ਕਿਸੇ ਦਾ ਕੋਈ।
ਨਾ ਸਰਬਣ ਦਿਸਦੇ ਨੇ, ਫਿਰਦੇ ਕੱਦ ਉਸ ਦੇ ਹਾਣੀ।
ਹਾਂ।
ਪੂਜਾ ਕਰਦੇ ਮਰਿਆਂ ਤੋਂ, ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ, ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਉਂਝ ਗਿਆਨੀ ਬਣਦੇ ਨੇ ਪੜ੍ਹ ਕੇ ਚਾਰ ਜਮਾਤਾਂ ਸਾਰੇ, ਅਮਲਾਂ ਦੀ ਘਾਟ ਬੜੀ, ਗੱਲਾਂ ਨਾਲ ਤੋੜਦੇ ਤਾਰੇ। ਅਮਲਾਂ ਦੀ ਘਾਟ ਬੜੀ, ਗੱਲਾਂ ਨਾਲ ਤੋੜਦੇ ਤਾਰੇ।
ਅਕਲਾਂ ਦੀ ਖਾਣ ਅਸੀਂ, ਅਕਲਾਂ ਦੀ ਖਾਣ ਅਸੀਂ, ਸੁਲਝੀ ਨਹੀਂ ਬਾਪ ਤੋਂ ਤਾਣੀ। ਪੂਜਾ ਕਰਦੇ ਮਰਿਆਂ ਤੋਂ, ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ, ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਨਾ ਚੰਗੀ ਲੱਗਦੀ ਐ ਕਿਸੇ ਨੂੰ ਬਾਤ ਬਾਪ ਦੀ ਪਾਈ, ਉਹ ਬਹੁਤ ਪੁਰਾਣੀ ਐ, ਕਾਸ ਤੋਂ ਜਾਮੇ ਬਾਬਾ ਗਾਈ।
ਹੂੰ।
ਇਹ ਬਹੁਤ ਪੁਰਾਣੀ ਐ, ਕਾਸ ਤੋਂ ਜਾਮੇ ਬਾਬਾ ਗਾਈ।
ਉਹ ਉੱਚੀ ਬੋਲ ਨਾ ਬਾਬਾ ਤੂੰ,
ਬੱਲੇ ਮੁੰਡਿਆ ਬੱਲੇ।
ਉੱਚੀ ਬੋਲਣਾ ਬਾਬਾ ਤੂੰ, ਆਪਣੀ ਕਰਦੇ ਬੰਦ ਕਹਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਬੈਠਾ ਵੇਖੇ ਦੂਰੋਂ ਹੀ, ਵੱਡੇ ਛੋਟੇ ਨਾ ਆਵਣ ਨੇੜੇ।
ਹਾਂ।
ਬੱਲੇ।
ਬਿਨ ਕੰਮੋਂ ਕਾਮੇ ਨੇ ਕਰਦੇ ਫਿਰਦੇ ਝਗੜੇ ਝੇੜੇ। ਬਿਨਾ ਕੰਮੋਂ ਕਾਮੇ ਨੇ ਕਰਦੇ ਫਿਰਦੇ ਝਗੜੇ ਝੇੜੇ।
ਉਹ ਕੀ ਦਸੀਏ ਬੁੱਢੇ ਨੂੰ, ਇਹਦੇ ਬਾਤ ਸਮਝ ਨਹੀਂ ਆਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਚੱਕ ਮੰਜਾ ਬਾਪੂ ਜੀ,
ਬੱਲੇ ਮੁੰਡਿਆ ਬੱਲੇ।
ਚੱਕ ਮੰਜਾ ਬਾਪੂ ਜੀ, ਅਸੀਂ ਤਾਂ ਨਹਾਉਣ ਜਾਣਾ ਹੈ ਗੰਗਾ। ਦੁੱਖ ਨੇੜੇ ਆਵਣ ਨਾ ਕਰਨਾ ਤੀਰਥ ਦੱਸਦੇ ਚੰਗਾ। ਦੁੱਖ ਨੇੜੇ ਆਵਣ ਨਾ ਕਰਦੇ ਤੀਰਥ ਕਹਿੰਦੇ ਚੰਗਾ।
ਘਰ ਰਾਖੀ ਪਸ਼ੂਆਂ ਦੀ, ਮੰਦਰ ਜਾ ਕੇ ਰੋਟੀ ਖਾਣੀ। ਹੋ ਮੰਦਰ ਜਾ ਕੇ ਰੋਟੀ ਖਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਧਿਆਨ ਕਰ ਲੈ ਬੇਬੇ ਜੀ, ਉੱਠਿਆ ਕਰ ਤੂੰ ਜਲਦ ਸਵੇਰੇ।
ਹਾਂ।
ਬੱਲੇ।
ਛੱਡ ਕਟਰੂ ਮੱਝਾਂ ਦੇ, ਚੋਲਿਆ ਕਰ ਤੂੰ ਰੋਜ਼ ਲਵੇਰੇ। ਛੱਡ ਕਟਰੂ ਮੱਝਾਂ ਦੇ, ਚੋਲਿਆ ਕਰ ਤੂੰ ਰੋਜ਼ ਸਵੇਰੇ।
ਉਹਦੇ ਚੰਗੀ ਰਹਿੰਦੀ ਐ, ਕਰਦਾ ਰਹੇ ਜੇ ਕਿਰਤ ਪੁਰਾਣੀ।
ਬੱਲੇ।
ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਪਾਓ ਕਮਰਾ ਪਾਸੇ ਤੇ,
ਬੱਲੇ।
ਪਾਓ ਕਮਰਾ ਪਾਸੇ ਤੇ, ਜਾ ਕੇ ਬੈਠਣ ਵੱਡ ਵਡੇਰੇ। ਸੰਗ ਬੱਚੇ ਮੰਨਦੇ ਨੇ, ਉਹਨਾਂ ਦੇ ਆਉਂਦੇ ਯਾਰ ਬਥੇਰੇ। ਸੰਗ ਬੱਚੇ ਮੰਨਦੇ ਨੇ, ਉਹਨਾਂ ਦੇ ਆਉਂਦੇ ਯਾਰ ਬਥੇਰੇ।
ਉੱਚੀ ਖੰਗਦੇ ਨੇ, ਉਹਨਾਂ ਤੋਂ ਖੰਗ ਜਰੀ ਨਾ ਜਾਣੀ।
ਅੱਛਾ।
ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ।
ਹੋ ਲੱਡੂ ਖੀਰ ਬਣਾਵਾਂਗੇ, ਕਰਨਾ ਕੱਠ ਭੋਗ ਤੇ ਭਾਰੀ। ਨੱਕ ਉੱਚਾ ਰੱਖਣਾ ਹੈ, ਹੋਵਣ ਦੰਗ ਵੇਖ ਕੇ ਨਾਰੀ। ਨੱਕ ਉੱਚਾ ਰੱਖਣਾ ਹੈ, ਹੋਵਣ ਦੰਗ ਵੇਖ ਨਰ ਨਾਰੀ।
ਨਾ ਫਾਇਦਾ ਪੰਮਿਆ ਕੀ ਫਾਇਦਾ ਪੰਮਿਆ ਏ, ਜਿਉਂਦੇ ਜੀ ਨਾ ਰਮਜ ਪਛਾਣੀ।
ਅੱਛਾ।
ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਪੂਜਾ ਕਰਦੇ ਮਰਿਆਂ ਤੋਂ ਪੁੱਛਦੇ ਨਾ ਜਿਉਂਦੇ ਨੂੰ ਪਾਣੀ। ਓ।
ਵਾਹ। ਚੱਲੀਏ।
ਕਰਾਂਗੇ ਹਜੇ ਹੋਰ।